ਦੋਸਤੋ, ਦੁਪਹਿਰ ਦਾ ਟਾਈਮ ਹੈ। ਪੰਜ ਕੁ ਸਾਲ ਦਾ ਬੱਚਾ ਆਪਣੀ ਮੰਮੀ ਨੂੰ ਪੁੱਛਣ ਲੱਗਿਆ, ਮੰਮੀ, ਦਾਦੀ ਆਪਣੇ ਕਮਰੇ ਵਿੱਚ ਨਹੀਂ ਹੈ? ਦੀਪਕ ਨੇ ਆਪਣੀ ਮੰਮੀ ਨੂੰ ਪੁੱਛਿਆ ਤਾਂ ਉਸਦੀ ਮੰਮੀ ਨੇ ਕਿਹਾ, ਬਾਥਰੂਮ ਵਿੱਚ ਹੋਵੇਗੀ, ਤੈਨੂੰ ਦਾਦੀ ਨਾਲ ਕੀ ਕੰਮ ਹੈ, ਤੂੰ ਜਾ ਕੇ ਖੇਡ। ਮੰਮੀ, ਮੈਂ ਸਾਰੇ ਘਰ ਵਿੱਚ ਵੇਖ ਲਿਆ, ਦਾਦੀ ਕਿਤੇ ਵੀ ਨਹੀਂ ਹੈ। ਦੀਪਕ ਦੀ ਗੱਲ ਸੁਣ ਕੇ ਪ੍ਰੀਤ ਮੰਮੀ ਮੰਮੀ ਕਰਦੀ ਆਪਣੀ ਸੱਸ ਨੂੰ ਆਵਾਜ਼ਾਂ ਮਾਰਨ ਲੱਗੀ, ਪਰ ਉਸਨੂੰ ਵੀ ਬਲਵੀਰ ਕੌਰ ਕਿਤੇ ਦਿਖਾਈ ਨਾ ਦਿੱਤੀ। ਉਹ ਹੁਣ ਕਿੱਥੇ ਚਲੀ ਗਈ? ਆਪਣੇ ਮੂੰਹ ਵਿੱਚ ਬੁੜਬੁੜਾਉਂਦੇ ਹੋਏ ਪ੍ਰੀਤ ਨੇ ਆਪਣੇ ਪਤੀ ਨੂੰ ਫੋਨ ਕਰਕੇ ਕਿਹਾ ਕਿ ਮੰਮੀ ਜੀ ਘਰ ਵਿੱਚ ਨਹੀਂ ਹੈ, ਪਤਾ ਨਹੀਂ ਕਿੱਥੇ ਚਲੀ ਗਈ ਆ। ਪ੍ਰੀਤ, ਚੰਗੀ ਤਰ੍ਹਾਂ ਦੇਖ, ਮੰਮੀ ਘਰ ਵਿੱਚ ਹੀ ਹੋਣਗੇ ਜਾਂ ਫਿਰ ਮੰਦਰ ਗਏ ਹੋਣਗੇ। ਜੇਕਰ ਮੰਦਰ ਜਾਂਦੇ ਤਾਂ ਮੈਨੂੰ ਦੱਸ ਕੇ ਜਾਂਦੇ। ਪ੍ਰੀਤ ਨੇ ਕਿਹਾ, ਮੰਮੀ ਨੂੰ ਲੱਭਣਾ ਜ਼ਰੂਰੀ ਹੈ, ਕੱਲ੍ਹ ਨੂੰ ਦੀਦੀ ਆ ਰਹੀ ਹੈ, ਜੇਕਰ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਗਿਆ ਤਾਂ ਸਾਰਾ ਪਲਾਨ ਧਰਿਆ ਧਰਾਇਆ ਰਹਿ ਜਾਵੇਗਾ। ਪਤਾ ਨਹੀਂ ਕਿੱਥੇ ਚਲੀ ਗਈ ਤੇ ਨਾ ਜਾਣੇ ਕੀ ਕਰ ਰਹੀ ਹੋਵੇਗੀ, ਜਾਣ ਬੁੱਝ ਕੇ ਨਾਟਕ ਕਰ ਰਹੀ ਹੈ, ਪਤਾ ਲੱਗ ਗਿਆ ਹੋਵੇਗਾ ਕਿ ਕੱਲ੍ਹ ਨੂੰ ਦੀਦੀ ਆ ਰਹੀ ਹੈ। ਕਿਤੇ ਦੀਦੀ ਕੋਲ ਤਾਂ ਨਹੀਂ ਚਲੀ ਗਈ ਸਾਡਾ ਪਲਾਨ ਵਿਗਾੜਨ ਲਈ? ਪ੍ਰੀਤ ਨੇ ਕਿਹਾ, ਉਹਨਾਂ ਨੂੰ ਜਲਦੀ ਲੱਭਣਾ ਪਵੇਗਾ, ਨਹੀਂ ਤਾਂ ਗੜਬੜ ਹੋ ਜਾਵੇਗੀ। ਪ੍ਰੀਤ ਅਤੇ ਉਸਦਾ ਘਰ ਵਾਲਾ ਆਪਣੇ ਆਪਣੇ ਤਰੀਕੇ ਨਾਲ ਬਲਵੀਰ ਕੌਰ ਨੂੰ ਲੱਭਣ ਲੱਗੇ, ਪਰ ਦੁਪਹਿਰ ਤੋਂ ਸ਼ਾਮ ਹੋ ਗਈ ਸੀ, ਉਹਨਾਂ ਨੂੰ ਬਲਵੀਰ ਕੌਰ ਦਾ ਕੋਈ ਵੀ ਪਤਾ ਨਾ ਲੱਗਿਆ। ਉਹ ਦੋਨੋਂ ਥੱਕ ਕੇ ਬੈਠ ਗਏ। ਉਦੋਂ ਹੀ ਦਰਵਾਜ਼ੇ ਦੀ ਬੈਲ ਵੱਜੀ। ਪ੍ਰੀਤ ਦਰਵਾਜ਼ੇ ਵੱਲ ਭੱਜੀ ਗਈ, ਕਹਿਣ ਲੱਗੀ, ਅੱਜ ਤਾਂ ਇਸ ਬੁੱਢੀ ਦੀ ਖੈਰ ਨਹੀਂ। ਪਰ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੈਰਾਨ ਰਹਿ ਗਈ, ਕਿਉਂਕਿ ਦਰਵਾਜ਼ੇ ਤੇ ਤਾਂ ਰਾਵੀ ਖੜ੍ਹੀ ਸੀ। ਪ੍ਰੀਤ ਹੜਬੜਾਉਂਦੇ ਹੋਏ ਕਹਿਣ ਲੱਗੀ, ਦੀਦੀ ਤੁਸੀਂ ਤੁਸੀਂ ਤਾਂ ਕੱਲ੍ਹ ਆਉਣਾ ਸੀ, ਕਿਉਂ ਮੈਨੂੰ ਦੇਖ ਕੇ ਖੁਸ਼ੀ ਨਹੀਂ ਹੋਈ? ਪੇਕੇ ਘਰ ਆਉਣ ਲਈ ਵੀ ਮਨਜ਼ੂਰੀ ਲੈਣੀ ਪਵੇਗੀ। ਬੱਚਿਆਂ ਦੀਆਂ ਛੁੱਟੀਆਂ ਅੱਜ ਤੋਂ ਸ਼ੁਰੂ ਹੋ ਗਈਆਂ, ਇਸ ਲਈ ਮੈਂ ਸੋਚਿਆ ਕਿ ਅੱਜ ਹੀ ਆ ਜਾਂਦੀ ਹਾਂ। ਹੁਣ ਸਾਰੇ ਸਵਾਲ ਇੱਥੇ ਖੜ੍ਹੀ ਹੀ ਕਰੇਂਗੀ ਕਿ ਅੰਦਰ ਆਉਣ ਲਈ ਵੀ ਆਖੇਂਗੀ? ਮੰਮੀ ਕਿੱਥੇ ਹੈ? ਉਹ ਮੈਨੂੰ ਦਿਖਾਈ ਨਹੀਂ ਦਿੱਤੇ। ਦੀਦੀ, ਤੁਸੀਂ ਸਫ਼ਰ ਵਿੱਚੋਂ ਥੱਕੇ ਹੋਏ ਆਏ ਹੋ, ਪਹਿਲਾਂ ਬੈਠ ਕੇ ਚਾਹ ਪਾਣੀ ਤਾਂ ਪੀ ਲਿਓ। ਮੰਮੀ ਤਾਂ ਸਵੇਰੇ ਮੰਦਰ ਗਏ ਸੀ, ਪਰ ਹਾਲੇ ਤੱਕ ਵਾਪਸ ਨਹੀਂ ਆਏ। ਮੈਂ ਤੇ ਤੇਰਾ ਭਰਾ ਸਵੇਰ ਤੋਂ ਉਹਨਾਂ ਨੂੰ ਲੱਭ ਰਹੇ ਹਾਂ। ਇਹ ਕੀ ਮਜ਼ਾਕ ਹੈ? ਮੰਮੀ ਘਰ ਨਹੀਂ ਹੈ ਤੇ ਤੁਸੀਂ ਦੋਨੇ ਆਰਾਮ ਨਾਲ ਬੈਠੇ ਹੋ। ਮੈਨੂੰ ਵੀ ਮੰਦਰ ਲੈ ਚੱਲੋ, ਜਿਹੜੇ ਮੰਦਰ ਮੰਮੀ ਗਈ ਸੀ। ਦੀਦੀ, ਅਸੀਂ ਸਭ ਕਿਤੇ ਲੱਭ ਲਿਆ, ਪਰ ਮੰਮੀ ਕਿਤੇ ਵੀ ਨਹੀਂ ਹੈ। ਕਈ ਦਿਨਾਂ ਤੋਂ ਬਹੁਤ ਅਜੀਬ ਵਿਵਹਾਰ ਕਰ ਰਹੀ ਹੈ, ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ ਹੈ। ਅੱਛਾ, ਤਾਂ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਮੰਮੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ?
ਮੰਮੀ ਦੀ ਦਿਮਾਗੀ ਹਾਲਤ ਖਰਾਬ ਕਿਵੇਂ ਹੋਈ, ਮੰਮੀ ਤੋਂ ਹੀ ਪੁੱਛ ਲੈਂਦੇ ਹਾਂ। ਰਾਵੀ ਦੀ ਇਹ ਗੱਲ ਸੁਣ ਕੇ ਪ੍ਰੀਤ ਤੇ ਉਸਦਾ ਘਰ ਵਾਲਾ ਹੈਰਾਨ ਹੋ ਕੇ ਪੁੱਛਣ ਲੱਗੇ, ਤੁਸੀਂ ਕੀ ਕਹਿ ਰਹੇ ਹੋ? ਮੰਮੀ ਤਾਂ ਮਿਲ ਹੀ ਨਹੀਂ ਰਹੇ, ਫਿਰ ਉਹਨਾਂ ਤੋਂ ਕਿਵੇਂ ਪੁੱਛਾਂਗੇ? ਹਾਂ, ਮੈਂ ਤਾਂ ਸੱਚ ਭੁੱਲ ਹੀ ਗਈ ਸੀ ਕਿ ਮੰਮੀ ਤਾਂ ਗੁੰਮ ਗਈ ਹੈ ਤੇ ਰੁਲਦੀ ਰੁਲਦੀ ਮੈਨੂੰ ਮਿਲ ਗਈ। ਹੁਣ ਤਾਂ ਤੁਸੀਂ ਦੋਨੇ ਆਪਣੀ ਖੈਰ ਮਨਾਓ, ਕਿਉਂਕਿ ਮੰਮੀ ਨੇ ਮੈਨੂੰ ਸਭ ਕੁਝ ਦੱਸ ਦਿੱਤਾ, ਇਸ ਲਈ ਮੈਂ ਕੱਲ੍ਹ ਦੀ ਜਗ੍ਹਾ ਅੱਜ ਹੀ ਆ ਗਈ। ਪ੍ਰੀਤ ਕਹਿਣ ਲੱਗੀ, ਮੰਮੀ ਤੁਹਾਡੇ ਕੋਲ ਹੈ ਤੇ ਤੁਹਾਨੂੰ ਕਿਵੇਂ ਮਿਲੀ ਤੇ ਕੀ ਦੱਸਿਆ ਹੈ? ਰਾਵੀ ਕਹਿਣ ਲੱਗੀ ਕਿ ਮੈਂ ਤਾਂ ਆਪਣੇ ਹਿੱਸੇ ਦੀ ਜ਼ਮੀਨ ਤੁਹਾਨੂੰ ਦੇਣ ਆਈ ਸੀ, ਕਿਉਂਕਿ ਮੇਰੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਹੈ। ਪਰ ਹੁਣ ਜਦੋਂ ਤੁਹਾਡੀ ਪੋਲ ਖੁੱਲ੍ਹ ਗਈ ਹੈ ਤਾਂ ਮੇਰਾ ਇਰਾਦਾ ਬਦਲ ਗਿਆ ਹੈ। ਜੇਕਰ ਮੰਮੀ ਤੇ ਇੰਨਾ ਹੀ ਤਰਸ ਆ ਰਿਹਾ ਹੈ ਤਾਂ ਉਸਨੂੰ ਆਪਣੇ ਕੋਲ ਹੀ ਰੱਖੋ, ਕੁਝ ਦਿਨਾਂ ਵਿੱਚ ਪਤਾ ਲੱਗ ਜਾਵੇਗਾ। ਤੇ ਹੋਰ ਕਿਸ ਇਰਾਦੇ ਦੀ ਗੱਲ ਕਰ ਰਹੇ ਹੋ ਦੀਦੀ? ਸਾਨੂੰ ਨਾ ਤਾਂ ਮੰਮੀ ਚਾਹੀਦੀ ਹੈ, ਨਾ ਹੀ ਤੁਹਾਡੇ ਹਿੱਸੇ ਦੀ ਜ਼ਮੀਨ। ਵਾਹ, ਹੁਣ ਤਾਂ ਇਹੀ ਕਹੋਗੇ, ਤੁਸੀਂ ਮੰਮੀ ਦਾ ਸਾਰਾ ਕੁਝ ਤਾਂ ਲੈ ਲਿਆ ਹੈ, ਫਿਰ ਇਹ ਜ਼ਮੀਨ ਮੈਂ ਕੀ ਕਰਨੀ ਹੈ? ਮੈਨੂੰ ਇਸ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਤੁਸੀਂ ਆਪਣੇ ਕੋਲ ਰੱਖੋ। ਭਾਵੇਂ ਕਿ ਮੰਮੀ ਇਹ ਚਾਹੁੰਦੀ ਹੈ ਕਿ ਮੰਮੀ ਮੇਰੇ ਕੋਲ ਰਹੇਗੀ, ਪਰ ਮੈਂ ਆਪਣੇ ਸਹੁਰੇ ਘਰ ਵਿੱਚ ਮੰਮੀ ਨੂੰ ਕਿਵੇਂ ਰੱਖਾਂ? ਸਾਡਾ ਪਰਿਵਾਰ ਬਹੁਤ ਵੱਡਾ ਹੈ। ਕਿਉਂ ਦੀਦੀ, ਹੁਣ ਆਪਣੀ ਵਾਰੀ ਕੀ ਹੋ ਗਿਆ? ਸਾਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਮੰਮੀ ਦੀ ਸੇਵਾ ਕਰਿਆ ਕਰੋ। ਅਸੀਂ ਮੰਮੀ ਜੀ ਨੂੰ ਜਿਵੇਂ ਰੱਖਦੇ ਸੀ ਉਸੇ ਤਰ੍ਹਾਂ ਹੀ ਰੱਖਾਂਗੇ, ਪਰ ਤੁਸੀਂ ਆਪਣੀ ਗੱਲ ਤੋਂ ਨਾ ਮੁੱਕਰਨਾ। ਰਾਵੀ ਕਹਿਣ ਲੱਗੀ ਕਿ ਮੰਮੀ ਕਹਿੰਦੇ ਹਨ ਕਿ ਤੁਸੀਂ ਉਹਨਾਂ ਨੂੰ ਮਾਰਦੇ ਕੁੱਟਦੇ ਹੋ, ਜੇਕਰ ਕੁਝ ਹੋ ਗਿਆ ਤਾਂ ਤੁਹਾਨੂੰ ਮੁਸ਼ਕਲ ਹੋ ਜਾਵੇਗੀ। ਪ੍ਰੀਤ ਕਹਿਣ ਲੱਗੀ, ਕੀ ਦੱਸਾਂ ਦੀਦੀ ਕਿ ਕਦੇ-ਕਦੇ ਤਾਂ ਮੰਮੀ ਇੰਨਾ ਦਿਮਾਗ ਖਰਾਬ ਕਰ ਦਿੰਦੀ ਹੈ ਕਿ ਮੱਲੋ ਮੱਲੀ ਹੱਥ ਚੱਕਿਆ ਜਾਂਦਾ ਹੈ। ਇੱਕ ਦਿਨ ਅਸੀਂ ਬਾਹਰ ਖਾਣਾ ਖਾਣ ਲਈ ਚਲੇ ਗਏ ਸੀ। ਮੰਮੀ ਨੂੰ ਕਿਹਾ ਕਿ ਤੁਹਾਡਾ ਖਾਣਾ ਫਰਿੱਜ ਵਿੱਚ ਰੱਖਿਆ ਹੈ, ਪਰ ਮੰਮੀ ਨੇ ਉਹ ਖਾਣਾ ਨਹੀਂ ਖਾਧਾ, ਆਪਣੇ ਲਈ ਹੋਰ ਖਾਣਾ ਬਣਾਇਆ। ਪ੍ਰੀਤ, ਉਹ ਦੋ ਦਿਨ ਪਹਿਲਾਂ ਦਾ ਬੇਹਾ ਖਾਣਾ ਸੀ ਜੋ ਮੰਮੀ ਤੋਂ ਨਹੀਂ ਖਾਧਾ ਜਾਂਦਾ ਸੀ। ਦੀਦੀ, ਮੰਮੀ ਵੀ ਬੁਢਾਪੇ ਵਿੱਚ ਨਖਰੇ ਕਰਨ ਲੱਗ ਪਏ ਹਨ। ਪ੍ਰੀਤ, ਮੰਮੀ ਕਹਿ ਰਹੇ ਸੀ ਕਿ ਤੁਸੀਂ ਉਹਨਾਂ ਨੂੰ ਖਾਣਾ ਨਹੀਂ ਦਿੰਦੇ, ਜੇਕਰ ਉਹ ਖਾਣਾ ਮੰਗਦੇ ਹਨ ਤਾਂ ਬਦਲੇ ਵਿੱਚ ਤੁਸੀਂ ਉਹਨਾਂ ਨੂੰ ਕੰਮ ਕਰਨ ਲਈ ਕਹਿੰਦੇ ਹੋ। ਦੀਦੀ, ਮੈਂ ਤਾਂ ਉਹਨਾਂ ਨੂੰ ਘਰ ਦੇ ਕੰਮਾਂ ਵਿੱਚ ਹੱਥ ਵਟਾਉਣ ਲਈ ਕਿਹਾ ਸੀ, ਪਰ ਉਹ ਤਾਂ ਸਾਰਾ ਦਿਨ ਮਹਾਰਾਣੀ ਬਣ ਕੇ ਬੈਠੇ ਰਹਿੰਦੇ ਹਨ। ਜੇਕਰ ਉਹਨਾਂ ਨੂੰ ਭੁੱਖਾ ਰੱਖਣ ਦੀ ਧਮਕੀ ਨਾ ਦੇਵਾਂ ਤਾਂ ਉਹ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਂਦੇ। ਜੇਕਰ ਕੰਮ ਵਾਲੀ ਰੱਖਦੇ ਹਾਂ ਤਾਂ ਉਹ ਬਹੁਤ ਪੈਸੇ ਮੰਗਦੀ ਹੈ। ਮੰਮੀ ਦੇ ਆਪਣੇ ਵੀ ਬਹੁਤ ਖਰਚ ਹਨ, ਇਸ ਲਈ ਹਿਸਾਬ ਕਿਤਾਬ ਤਾਂ ਰੱਖਣਾ ਹੀ ਪੈਂਦਾ ਹੈ। ਰਾਵੀ ਆਪਣੇ ਭਰਾ ਨੂੰ ਕਹਿਣ ਲੱਗੀ, ਜੇਕਰ ਪਾਪਾ ਦੇ ਜਾਣ ਤੋਂ ਬਾਅਦ ਮੰਮੀ ਨੇ ਤੇਰੇ ਉੱਪਰ ਪੈਸੇ ਖਰਚ ਨਾ ਕੀਤੇ ਹੁੰਦੇ ਤਾਂ ਅੱਜ ਉਸਦੀ ਇਹ ਹਾਲਤ ਨਾ ਹੁੰਦੀ। ਦੀਦੀ, ਅਸੀਂ ਮੰਮੀ ਨੂੰ ਤਿੰਨ ਟਾਈਮ ਖਾਣਾ ਦੇ ਰਹੇ ਹਾਂ, ਇਸ ਲਈ ਸਾਡਾ ਵੀ ਕੁਝ ਨਾ ਕੁਝ ਹੱਕ ਬਣਦਾ ਹੈ। ਉਹਨਾਂ ਦੀ ਜ਼ਮੀਨ ਅਤੇ ਘਰ ਸਾਡੇ ਨਾਮ ਹੋ ਜਾਵੇ, ਇਸ ਦੇ ਲਈ ਸਾਨੂੰ ਬਹੁਤ ਪਾਪੜ ਵੇਲਣੇ ਪਏ, ਮੰਮੀ ਨੂੰ ਭੁੱਖਾ ਵੀ ਰੱਖਣਾ ਪਿਆ, ਧੋਖੇ ਨਾਲ ਮੰਮੀ ਤੋਂ ਦਸਤਖਤ ਕਰਵਾਏ। ਠੀਕ ਹੈ, ਹੁਣ ਸਭ ਕੁਝ ਤੁਹਾਡੇ ਨਾਮ ਹੋ ਗਿਆ, ਹੁਣ ਤਾਂ ਮੰਮੀ ਨੂੰ ਰੱਖ ਲਵੋ। ਮੇਰੇ ਘਰ ਵਿੱਚ ਜਗ੍ਹਾ ਘੱਟ ਹੈ ਤੇ ਨਾ ਹੀ ਮੈਨੂੰ ਫੁਰਸਤ ਮਿਲਦੀ ਹੈ। ਮੇਰੇ ਕੋਲ ਤਾਂ ਮੇਰੇ ਸੱਸ ਸਹੁਰਾ ਹਨ ਸੇਵਾ ਕਰਨ ਲਈ। ਜ਼ਮੀਨ ਦੇ ਕਾਗਜ਼ ਇੱਕ ਦੋ ਦਿਨਾਂ ਵਿੱਚ ਆ ਜਾਣਗੇ, ਮੈਂ ਮੰਮੀ ਤੋਂ ਦਸਤਖਤ ਕਰਵਾ ਕੇ ਤੁਹਾਨੂੰ ਦੇ ਦੇਵਾਂਗੀ। ਇਹ ਸੁਣ ਕੇ ਪ੍ਰੀਤ ਅਤੇ ਉਸਦਾ ਘਰਵਾਲਾ ਮਨ ਹੀ ਮਨ ਖੁਸ਼ ਹੋਏ ਤੇ ਕਹਿਣ ਲੱਗੇ, ਵੈਸੇ ਦੀਦੀ ਤੁਸੀਂ ਦੱਸਿਆ ਨਹੀਂ, ਤੁਹਾਨੂੰ ਮੰਮੀ ਕਿੱਥੇ ਮਿਲੇ? ਸਾਨੂੰ ਤਾਂ ਇਹ ਸੋਚ ਕੇ ਹਾਸਾ ਆ ਰਿਹਾ ਹੈ ਕਿ ਮੰਮੀ ਨੇ ਸੋਚਿਆ ਹੋਵੇਗਾ ਉਹ ਆਪਣਾ ਦੁੱਖ ਤੁਹਾਨੂੰ ਦੱਸਣਗੇ ਤੇ ਤੁਸੀਂ ਉਹਨਾਂ ਦੀ ਮਦਦ ਕਰੋਗੇ। ਪ੍ਰੀਤ ਨੇ ਕਿਹਾ। ਰਾਵੀ ਕਹਿਣ ਲੱਗੀ, ਮੈਨੂੰ ਤਾਂ ਇੱਕ ਅਣਜਾਣ ਨੰਬਰ ਤੋਂ ਫੋਨ ਆਇਆ ਸੀ। ਮੰਮੀ ਕਹਿ ਰਹੀ ਸੀ ਕਿ ਮੈਂ ਉਹ ਘਰ ਛੱਡ ਆਈ ਹਾਂ ਕਿਉਂਕਿ ਤੁਸੀਂ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ, ਤਾਂ ਮੈਂ ਘਬਰਾ ਗਈ ਤੇ ਜਲਦੀ ਜਲਦੀ ਨਾਲ ਇੱਥੇ ਆਈ। ਉਹ ਕੀ ਹੈ ਦੀਦੀ? ਮੈਂ ਤੁਹਾਨੂੰ ਦੱਸਦੀ ਹਾਂ, ਸਵੇਰੇ ਮੈਂ ਉਹਨਾਂ ਨੂੰ ਕਿਹਾ ਸੀ ਪਹਿਲਾਂ ਘਰ ਦੀ ਸਾਫ਼ ਸਫਾਈ ਕਰ ਲਿਓ, ਫਿਰ ਤੁਹਾਨੂੰ ਖਾਣਾ ਮਿਲੇਗਾ, ਪਰ ਉਹ ਮੈਨੂੰ ਕਹਿਣ ਲੱਗੇ ਕਿ ਮੈਂ ਕੱਲ੍ਹ ਰਾਤ ਵੀ ਕੁਝ ਨਹੀਂ ਖਾਧਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਪਹਿਲਾਂ ਖਾਣਾ ਦੇ ਦਿਓ। ਜਦੋਂ ਕਿ ਰਾਤ ਨੂੰ ਉਹਨਾਂ ਨੇ ਚੋਰੀ-ਚੋਰੀ ਬਿਸਕੁਟ ਵੀ ਖਾਧੇ ਸੀ। ਮੈਨੂੰ ਇਸ ਗੱਲ ਤੇ ਬਹੁਤ ਗੁੱਸਾ ਆਇਆ ਕਿ ਹੁਣ ਮੈਂ ਤੁਹਾਨੂੰ ਖਾਣੇ ਵਿੱਚ ਜ਼ਹਿਰ ਮਿਲਾ ਕੇ ਦੇਵਾਂਗੀ ਤਾਂ ਕਿ ਤੁਹਾਡੀ ਭੁੱਖ ਹਮੇਸ਼ਾ ਲਈ ਖਤਮ ਹੋ ਜਾਵੇ। ਇਸ ਲਈ ਉਹ ਬਿਨਾਂ ਕੁਝ ਖਾਧੇ ਤੇ ਦੱਸੇ ਘਰ ਤੋਂ ਬਾਹਰ ਚਲੀ ਗਈ। ਪ੍ਰੀਤ ਨੇ ਕਿਹਾ, ਅੱਛਾ, ਮੈਂ ਤਾਂ ਪਤਾ ਨਹੀਂ ਕੀ ਸਮਝ ਬੈਠੀ ਸੀ, ਇਹ ਮੰਮੀ ਵੀ ਨਾ। ਚੱਲੋ ਹੁਣ ਜੋ ਕੁਝ ਹੋ ਗਿਆ ਉਹ ਹੋ ਗਿਆ, ਮੈਂ ਕੱਲ੍ਹ ਨੂੰ ਆਵਾਂਗੀ। ਅਗਲੇ ਦਿਨ ਰਾਵੀ ਵਕੀਲ ਨੂੰ ਨਾਲ ਲੈ ਕੇ ਆਈ ਤੇ ਆਪਣੇ ਭਰਾ ਨੂੰ ਕਹਿਣ ਲੱਗੀ, ਇਸ ਕਾਗਜ਼ ਉੱਪਰ ਦਸਤਖਤ ਕਰ ਦਿਓ ਤੇ ਹਾਂ, ਧੋਖਾ ਨਾ ਦੇਣਾ ਜਿਵੇਂ ਮੰਮੀ ਨੂੰ ਦਿੱਤਾ ਸੀ। ਜ਼ਮੀਨ ਆਪਣੇ ਨਾਮ ਕਰਕੇ ਮੰਮੀ ਨੂੰ ਮੇਰੇ ਕੋਲ ਭੇਜ ਦਿੱਤਾ। ਨਹੀਂ ਦੀਦੀ, ਅਜਿਹਾ ਕੁਝ ਨਹੀਂ ਹੋਵੇਗਾ, ਭਾਵੇਂ ਇੱਕ ਕਾਗਜ਼ ਤੇ ਦਸਤਖਤ ਕਰਵਾ ਲਿਓ ਜੇਕਰ ਤੁਹਾਨੂੰ ਭਰੋਸਾ ਨਹੀਂ ਹੈ। ਤੂੰ ਚਿੰਤਾ ਨਾ ਕਰ, ਮੈਂ ਇਸ ਲਈ ਵੀ ਕਾਗਜ਼ ਤਿਆਰ ਕਰਵਾਏ ਹਨ ਜਿਨ੍ਹਾਂ ਉੱਪਰ ਲਿਖਿਆ ਹੈ ਕਿ ਮੰਮੀ ਦੀ ਦੇਖਭਾਲ ਅੱਜ ਤੋਂ ਤੁਸੀਂ ਕਰੋਗੇ, ਬਦਲੇ ਵਿੱਚ ਤੁਹਾਨੂੰ ਮੇਰੀ ਜ਼ਮੀਨ ਮਿਲ ਜਾਵੇਗੀ। ਫਿਰ ਪ੍ਰੀਤ ਤੇ ਉਸਦਾ ਘਰਵਾਲਾ ਜ਼ਮੀਨ ਦੇ ਕਾਗਜ਼ਾਂ ਉੱਪਰ ਦਸਤਖਤ ਕਰ ਲੈਂਦੇ ਹਨ। ਉਹ ਦੋਨੋਂ ਬਹੁਤ ਖੁਸ਼ ਹੁੰਦੇ ਹਨ। ਪ੍ਰੀਤ ਦਾ ਘਰਵਾਲਾ ਉਸਨੂੰ ਕਹਿੰਦਾ ਹੈ ਕਿ ਪ੍ਰੀਤ, ਆਹ ਲੈ ਪੈਸੇ, ਦੁਕਾਨ ਤੋਂ ਮਠਿਆਈ ਮੰਗਵਾ ਲੈ। ਜਦੋਂ ਉਹ ਪ੍ਰੀਤ ਨੂੰ ਪੈਸੇ ਦੇਣ ਲੱਗਦਾ ਹੈ ਤਾਂ ਰਾਵੀ ਉਹਨਾਂ ਦੇ ਕਾਗਜ਼ ਬਦਲ ਦਿੰਦੀ ਹੈ, ਜਿਸ ਦੇ ਬਾਰੇ ਵਿੱਚ ਪ੍ਰੀਤ ਅਤੇ ਉਸਦੇ ਘਰਵਾਲੇ ਨੇ ਬਿਲਕੁਲ ਵੀ ਸੋਚਿਆ ਨਹੀਂ ਹੁੰਦਾ। ਪ੍ਰੀਤ ਦੇ ਘਰਵਾਲਾ ਉਹਨਾਂ ਕਾਗਜ਼ਾਂ ਉੱਪਰ ਦਸਤਖਤ ਕਰ ਦਿੰਦਾ ਹੈ। ਪ੍ਰੀਤ ਦਾ ਘਰਵਾਲਾ ਰਾਵੀ ਨੂੰ ਕਹਿੰਦਾ ਹੈ ਕਿ ਦੀਦੀ, ਹੁਣ ਤੁਸੀਂ ਵੀ ਦਸਤਖਤ ਕਰ ਦਿਓ। ਰਾਵੀ ਕਹਿਣ ਲੱਗੀ ਕਿ ਮਾਂ, ਤੁਸੀਂ ਦਸਤਖਤ ਕਰ ਦਿਓ। ਰਾਵੀ ਦਾ ਭਰਾ ਕਹਿਣ ਲੱਗਿਆ, ਦੀਦੀ, ਜ਼ਮੀਨ ਤਾਂ ਤੁਹਾਡੀ ਹੈ, ਫਿਰ ਦਸਤਖਤ ਮੰਮੀ ਕਿਉਂ ਕਰਨਗੇ? ਰਾਵੀ ਨੇ ਧੋਖੇ ਨਾਲ ਆਪਣੇ ਭਰਾ ਤੋਂ ਦਸਤਖਤ ਕਰਵਾਏ, ਜਿਸ ਵਿੱਚ ਜ਼ਮੀਨ ਆਪਣੇ ਨਾਮ ਅਤੇ ਘਰ ਆਪਣੀ ਮਾਂ ਦੇ ਨਾਮ ਕਰਵਾ ਦਿੱਤਾ। ਜਦੋਂ ਪ੍ਰੀਤ ਅਤੇ ਉਸਦੇ ਘਰ ਵਾਲੇ ਨੇ ਉਹ ਕਾਗਜ਼ ਦੁਬਾਰਾ ਵੇਖੇ ਤਾਂ ਉਹ ਹੈਰਾਨ ਰਹਿ ਗਏ ਤੇ ਰਾਵੀ ਨੂੰ ਕਹਿਣ ਲੱਗੇ, ਦੀਦੀ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ? ਰਾਵੀ ਕਹਿਣ ਲੱਗੀ, ਤੁਸੀਂ ਜੋ ਦੁੱਖ ਮਾਂ ਨੂੰ ਦਿੱਤੇ ਹਨ, ਉਸ ਦੇ ਬਦਲੇ ਵਿੱਚ ਤੁਹਾਨੂੰ ਜਿੰਨੀ ਵੀ ਸਜ਼ਾ ਦਿੱਤੀ ਜਾਵੇ ਓਨੀ ਹੀ ਘੱਟ ਹੈ। ਤੁਹਾਡੇ ਅੱਗੇ ਨਾਟਕ ਕਰ ਰਹੀ ਸੀ, ਜਿਸ ਤੋਂ ਮੈਨੂੰ ਪਤਾ ਲੱਗਿਆ ਤੁਹਾਡੀ ਪੋਲ ਤੁਸੀਂ ਖੁਦ ਹੀ ਖੋਲ੍ਹ ਦਿੱਤੀ ਹੈ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਰਿਕਾਰਡ ਕਰ ਲਈਆਂ ਹਨ। ਹੁਣ ਤੁਹਾਨੂੰ ਜੇਲ੍ਹ ਜਾਣ ਤੋਂ ਕੋਈ ਵੀ ਨਹੀਂ ਰੋਕ ਸਕਦਾ। ਖੈਰ, ਮੈਂ ਆਪਣੇ ਭਤੀਜੇ ਵੱਲ ਵੇਖ ਕੇ ਇਹ ਸਭ ਨਹੀਂ ਕਰਾਂਗੀ। ਹੁਣ ਤੁਸੀਂ ਇਸ ਘਰ ਵਿੱਚ ਰਹਿਣ ਦਾ ਹੱਕ ਗਵਾ ਚੁੱਕੇ ਹੋ। ਰਾਵੀ ਕਹਿਣ ਲੱਗੀ, ਪ੍ਰੀਤ, ਮੰਮੀ ਦੇ ਸਾਰੇ ਗਹਿਣੇ ਵਾਪਸ ਦੇ ਦੇ। ਪ੍ਰੀਤ ਹੈਰਾਨ ਹੋ ਕੇ ਰਾਵੀ ਨੂੰ ਪੁੱਛਣ ਲੱਗੀ, ਦੀਦੀ, ਇਹ ਸਭ ਕੀ ਹੈ? ਤਾਂ ਉਸਦਾ ਘਰ ਵਾਲਾ ਸਭ ਕੁਝ ਪ੍ਰੀਤ ਨੂੰ ਦੱਸਦਾ ਹੈ। ਪ੍ਰੀਤ ਕਹਿਣ ਲੱਗੀ, ਮੇਰੇ ਕੋਲ ਕੋਈ ਗਹਿਣੇ ਨਹੀਂ ਹਨ। ਦੀਦੀ, ਤੁਸੀਂ ਬਹੁਤ ਗਲਤ ਕੀਤਾ ਹੈ। ਮੈਂ ਤਾਂ ਧੋਖੇਬਾਜ਼ਾਂ ਨੂੰ ਧੋਖਾ ਦਿੱਤਾ ਹੈ। ਤੁਹਾਨੂੰ ਕੀ ਲੱਗਿਆ ਸੀ ਕਿ ਤੁਸੀਂ ਮੰਮੀ ਤੇ ਅੱਤਿਆਚਾਰ ਕਰਕੇ ਉਸਦੀ ਸਾਰੀ ਜ਼ਮੀਨ ਆਪਣੇ ਨਾਮ ਲਗਵਾ ਲਓਗੇ? ਹੁਣ ਤਾਂ ਮੈਂ ਵੀ ਤੁਹਾਨੂੰ ਆਪਣੀ ਜ਼ਮੀਨ ਨਹੀਂ ਦੇਵਾਂਗੀ। ਪ੍ਰੀਤ, ਚੁੱਪਚਾਪ ਸਾਰੇ ਗਹਿਣੇ ਦੇ ਦੇ, ਨਹੀਂ ਤਾਂ ਮੈਂ ਪੁਲਿਸ ਨੂੰ ਬੁਲਾ ਲਵਾਂਗੀ। ਪ੍ਰੀਤ ਗਹਿਣੇ ਲਿਆ ਕੇ ਰੱਖ ਦਿੰਦੀ ਹੈ। ਫਿਰ ਬਲਬੀਰ ਕੌਰ ਕਹਿੰਦੀ ਹੈ ਕਿ ਤੁਸੀਂ ਮੇਰੇ ਘਰੋਂ ਨਿਕਲ ਜਾਓ, ਮੈਂ ਤੁਹਾਡੀ ਸ਼ਕਲ ਦੇਖਣਾ ਨਹੀਂ ਚਾਹੁੰਦੀ। ਪ੍ਰੀਤ ਅਤੇ ਉਸਦਾ ਘਰ ਵਾਲਾ ਦੋਨੇ ਮਾਂ ਦੇ ਪੈਰਾਂ ਵਿੱਚ ਡਿੱਗ ਕੇ ਮਾਫੀ ਮੰਗਣ ਲੱਗੇ ਤੇ ਕਹਿਣ ਲੱਗੇ ਕਿ ਜੇਕਰ ਸਾਡੇ ਲਈ ਨਹੀਂ ਤਾਂ ਦੀਪਕ ਲਈ ਸਾਨੂੰ ਇੱਕ ਵਾਰ ਮਾਫ ਕਰ ਦਿਓ, ਸਾਨੂੰ ਸਜ਼ਾ ਤਾਂ ਜ਼ਰੂਰ ਦਿਓ, ਪਰ ਆਪਣੇ ਆਪ ਤੋਂ ਦੂਰ ਨਾ ਕਰੋ। ਬਲਬੀਰ ਕੌਰ ਨੇ ਕਿਹਾ ਕਿ ਹੁਣ ਇਹ ਮਗਰਮੱਛ ਦੇ ਹੰਝੂ ਬਹਾਉਣ ਦਾ ਕੋਈ ਫਾਇਦਾ ਨਹੀਂ, ਮੇਰੇ ਤੇ ਕੋਈ ਵੀ ਅਸਰ ਨਹੀਂ ਹੋਵੇਗਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੇਰਾ ਖਾਣਾ ਖੋਹ ਕੇ ਕੁੱਤੇ ਨੂੰ ਪਾ ਦਿੱਤਾ ਸੀ। ਤੁਸੀਂ ਮੈਨੂੰ ਘਰ ਦਾ ਸਾਰਾ ਕੰਮ ਕਰਵਾ ਕੇ ਵੀ ਕੁੱਟਦੇ ਸੀ। ਮੈਨੂੰ ਹਮੇਸ਼ਾ ਬੇਹਾ ਖਾਣਾ ਖਾਣ ਲਈ ਦਿੰਦੇ ਸੀ। ਜੋ ਵਿਵਹਾਰ ਤੁਸੀਂ ਮੇਰੇ ਨਾਲ ਕਰਦੇ ਸੀ, ਉਸ ਤਰ੍ਹਾਂ ਦਾ ਵਿਵਹਾਰ ਤਾਂ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦਾ। ਹੁਣ ਮੈਥੋਂ ਮਾਫੀ ਮੰਗ ਰਹੇ ਹੋ? ਨਿਕਲੋ ਇੱਥੋਂ, ਨਹੀਂ ਤਾਂ ਮੈਂ ਪੁਲਿਸ ਨੂੰ ਫੋਨ ਕਰ ਦੇਵਾਂਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।